ਨੇ ਤੋਂ ਨਹੀਂ ਮਰਦੇ ਨਾ ਸਾਨੂੰ ਬਗਾਨਿਆਂ ਤੋਂ ਖਤਰਾ ਸਾਨੂੰ ਆਪਣੇ ਤੋਂ ਖਤਰਾ ਆਪਣੇ ਯਾਰਾਂ ਤੋਂ ਖਤਰਾ ਆਪਣੀਆਂ ਸਰਕਾਰਾਂ ਤੋਂ ਖਤਰਾ ਸਾਨੂੰ ਨਾ ਚੀਨ ਨਾ ਅਮਰੀਕਾ ਨਾ ਕੋਈ ਪਾਕਿਸਤਾਨ ਜਾਂ ਕਿਸੇ ਹੋਰ ਸਰਕਾਰ ਤੋਂ ਖਤਰਾ ਨਹੀਂ ਸਾਨੂੰ ਆਲ ਦੀ ਸਰਕਾਰ ਤੋਂ ਖਤਰਾ ਉਹ ਚਾਹੇ ਕੇਂਦਰ ਦੀ ਸਰਕਾਰ ਹੋਵੇ ਚਾਹੇ ਉਹ ਪੰਜਾਬ ਦੀ ਸਰਕਾਰ ਹੋਵੇ ਸਾਨੂੰ ਇਹ ਤੁਸੀਂ ਸਮਝਣ ਦੀ ਬੜੀ ਜ਼ਰੂਰਤ ਆ ਕਿ ਅਸੀਂ ਰੌਲਾ ਪਾ ਲੈਨੇ ਆ ਔਰ ਉਹਦੀ ਤੈ ਤੱਕ ਨਹੀਂ ਜਾਂਦੇ ਜੇ ਵਰਤਾਰਾ ਹੋਊਗਾ ਇਹ ਆਮ ਕਤਲ ਹੋਊਗਾ ਸੁਖਵਿੰਦਰ ਸਿੰਘ ਸੈਨੇ ਦਾ ਇਹ ਆਮ ਕਤਲ ਨਹੀਂ ਇਹ ਇੱਕ ਇੱਕ ਚੁਣ ਕੇ ਕਤਲ ਕੀਤਾ ਗਿਆ ਇਹਦੇ ਵਿੱਚ ਵੱਡੇ ਵੱਡੇ ਸਾਥ ਸਾ ਕੋਈ ਇਹਦੇ ਵਿੱਚ ਪੈਸੇ ਦਾ ਲੈਣ ਦੇਣ ਨਹੀਂ ਬੇਸਕ ਉਸ ਪਿੰਡ ਦੇ ਮੁੰਡੇ ਬੇਸਕ ਉਸ ਦੇ ਯਾਰ ਦੋਸਤ ਕਿਉਂ ਨਾ ਹੋਣਾ ਭਗਵੰਤ ਮਾਨ ਤੱਕ ਪਿੰਜਰੇ ਦਾ ਪੰਛੀ ਬਣ ਕੇ ਰਹਿ ਗਿਆ ਜੰਮ ਆਪਾ ਕਹਿੰਦੇ ਕਿ ਪਿੰਜਰੇ ਦੇ ਵਿੱਚ ਕੈਦ ਕੀਤਾ ਗਿਆ ਭਗਵੰਤ ਮਾਨ ਨੂੰ ਕੈਦ ਕਰਕੇ ਜਿਹੜਾ ਸ਼ିକਾਰੀ ਆ ਉਹ ਸ਼ਿਕਾਰ ਖੇਡ ਰਿਹਾਗਾ ਅੱਜ ਤੁਹਾਨੂੰ ਮੈਂ ਜਿਹੜਾ ਦੁੱਖ ਦਰਦ ਜਿਹੜਾ ਪੰਜਾਬ ਦਾ ਸੁਣਾ ਰਿਆ ਬੜੇ ਧਿਆਨ ਦੇ ਨਾਲ ਸੁਣਨ ਵਾਲਾ ਬੜਾ ਇਹਦੇ ਤੇ ਕੀਮਤੀ ਵਿਚਾਰ ਵੀ ਕਰਨ ਵਾਲੀ ਆ ਤੇ ਟਿੱਪਣੀਆਂ ਵੀ ਕਰਨ ਵਾਲੀਆਂ ਤੇ ਜਿਹੜਾ ਦਿਮਾਗ ਨਾਲ ਸੋਚਣ ਵਾਲੀ ਗੱਲ ਵੀ ਆ ਇਹ ਨਾ ਕਿ ਆਪਾਂ ਬਿਨਾਂ ਦਿਮਾਗ ਤੋਂ ਹੀ ਜਿਹੜਾ ਕਿ ਜਿਸ ਤਰ੍ਹਾਂ ਕਹਦੇ ਹੁੰਦੇ ਆ ਕਿ ਕੰਧਾ ਵਿਚ ਟੱਕਰਾ ਮਾਰੀ ਜਾਈਏ ਆ ਇੱਥੇ ਬੜੇ ਸਾਨੂੰ ਸਮਝਣ ਦੀ ਜ਼ਰੂਰਤ ਆ ਅੱਪਾ ਅੱਜ ਗੱਲ ਕਰਾਂਗੇ ਉਸ ਸਖਵਿੰਦਰ ਸਿੰਘ ਸਰਪੰਚ ਦੀ ਚਾਹੋ ਕਿਸੇ ਮਰਜ਼ੀ ਧਰ ਦੇ ਵਿੱਚ ਹੋਵੇ ਪਰ ਉਹਦਾ ਜਿਹੜਾ ਕਤਲ ਹੋਇਆ ਉਹ ਆਮ ਕਤਲ ਨਹੀਂ ਹੋਇਆ ਉਹ ਮਿੱਠ ਕੇ ਕਤਲ ਕੀਤਾ ਗਿਆ ਉਹਦੇ ਪਿੱਛੇ ਕੌਣ ਬੰਦੇ ਨੇ ਉਹਨਾਂ ਦਾ ਵੀ ਜਿਹੜਾ ਤੁਹਾਨੂੰ ਸਾਰਿਆਂ ਨੂੰ ਪਤਾ ਤੇ ਪਤਾ ਹੋਣਾ ਵੀ ਜ਼ਰੂਰੀ ਆ ਤੇ ਮੈਂ ਅੱਗੇ ਜਾ ਕੇ ਦੱਸਦਾ ਤੁਹਾਨੂੰ ਕੌਣ ਕਿਹੜੇ-ਕਿਹੜੇ ਬੰਦੇ ਆ ਬਹਿਜ ਜੀ ਦਾ ਖਾਲਸਾ ਬਹਿਜ ਜੀ ਕੀ ਫਤਿਹ ਗੱਲ ਆਪਾਂ ਕਰਾਂਗੇ ਅੱਜ ਉਸ ਸੈਣੇ ਦੇ ਵਿੱਚ ਜਿਹੜਾ ਇੱਕ ਮਾਂ ਦਾ ਪੁੱਤ ਸਾਬਕਾ ਸਰਪੰਚ ਦਾ ਪੁੱਤਰ ਜਿਹੜਾ ਸੁਖਵਿੰਦਰ ਸਿੰਘ ਨੂੰ ਜਿਹੜਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਇਹ سلسلہ ਕਿੱਥੋਂ ਸ਼ੁਰੂ ਹੁੰਦਾ ਪੰਜਾਬ ਦੇ ਲੋਕੋ ਅੱਖਾਂ ਮੀਚ ਕੇ ਜਿਹੜਾ ਜਿਸ ਤਰ੍ਹਾਂ ਦੀਪ ਸਿੱਧੂ ਨੇ ਕਿਹਾ ਸੀ ਸਤ ਨੂੰ ਮੁਰਗੇ ਵਾਂਗੂ ਧੌਣ ਸਟਕੇ ਨਾ ਪਿਓ ਕਿ ਜਣੀ ਕਿ ਸਭ ਕੁਝ ਠੀਕ ਆ ਸਭ ਕੁਝ ਠੀਕ ਨਹੀਂ ਜੇਕਰ ਤੁਸੀਂ ਦੀਪ ਸਿੱਧੂ ਦੇ ਦਾ ਕਤਲ ਹੋਇਆ ਉਦੋਂ ਬੋਲੇ ਹੁੰਦੇ ਤਾਂ ਅੱਜ ਤੁਹਾਨੂੰ ਆ ਦੇਣ ਨਾ ਦੇਖਣੇ ਪੈਂਦੇ ਕਿਉਂ ਕਤਲ ਹੋ ਰਿਹਾ ਇਹ ਮਿੱਥ ਕੇ ਕਤਲ ਹੋ ਰਿਹਾ ਇਹਨਾਂ ਦੇ ਕਤਲ ਪਿੱਛੇ ਕੌਣ ਨੇ ਕਿਹੜੀਆਂ ਸਾਾਸਾਂ ਕੰਮ ਕਰਦੀਆਂ ਨੇ ਇਹ ਤੁਹਾਨੂੰ ਭੁਲੇਖੇ ਕੱਢ ਦੇਣੇ ਚਾਹੀਦੇ ਆ ਕਿ ਜੀ ਇਹ ਆਮ ਵਰਤਾਰ ਆ ਗਏ ਇਹ ਆਮ ਕਤਲਾ ਇਹ ਰੰਦ ਸਦਾ ਕਤਲਾ ਜੀ ਇਹ ਪੀਆ ਦਾ ਕਤਲਾ ਨਹੀਂ ਕੁਝ ਵੀ ਨਹੀਂ ਬਹੁਤ ਵੱਡੀ ਸਾਸ ਘੜੀ ਜਾ ਰਹੀ ਆ ਪੰਜਾਬ ਦੇ ਨੌਜਵਾਨਾਂ ਨੂੰ ਜਿਹੜੇ ਪੰਜਾਬ ਦੇ ਖਾਤਰ ਆਵਾਜ਼ ਚੁੱਕਦੇ ਆ ਉਹਨਾਂ ਨੂੰ ਚੁੰਨ ਚੁੰਨ ਕੇ ਮਰਿਆ ਜਾ ਰਿਹਾ ਉਥੇ ਕੋਈ ਕਲਮ ਦਾ ਤਣੇ ਹੋਵੇ ਉਹ ਚਾਹੇ ਕੋਈ ਲੀਡਰ ਹੋਵੇ ਚਾਹੇ ਕੋਈ ਚੰਗੀ ਸਪੀਚ ਦਿੰਦਾ ਹੋਵੇ ਚਾਹੇ ਚੰਗੀ ਸੋਚ ਰੱਖਦਾ ਹੋਵੇ ਉਹਨਾਂ ਨੂੰ ਇਹ ਸਰਕਾਰ ਨਹੀਂ ਛੱਡੇਗੀ ਦੂਸਰੀ ਗੱਲ ਜਿੰਨਾਂ ਦੇ ਵਿੱਚ ਸਤਿ ਆਵਾਜ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੀ ਚਿੰਗ ਹੋਵੇ ਖਾਸ ਕਰਕੇ ਉਹ ਸਰਕਾਰ ਤੁਹਾਨੂੰ ਨਹੀਂ ਛੱਡੇਗੀ ਤੁਸੀਂ ਜਿੱਥੇ ਮਰਜ਼ੀ ਭੱਜ ਲੋ ਅੱਜ ਅਸੀਂ ਇਕੱਲੇ ਇਕੱਲੇ ਬੋਲ ਰਹੇ ਆ ਅੱਜ ਅਸੀਂ ਧਰਨੇ ਕਰ ਲੈਂਦੇ ਆ ਮਜਾਰੇ ਕਰ ਲੈਂਦੇ ਆ ਸਿਰਫ ਕਿਦੋਂ ਤੱਕ ਜੀ ਉਹਨਾਂ ਦੇ ਕਾਗਜ਼ਾਂ ਨੂੰ ਪੜਿਆ ਜਾਵੇ ਅਸੀਂ ਧਰਨਾ ਦਿੰਨੇ ਆ ਅਸੀਂ ਮਜਾਰੇ ਕਰਦੇ ਆ ਅਸੀਂ ਇਹ ਕਰ ਦਾਂਗੇ ਅਸੀਂ ਬਹੁ ਕਰ ਦਾਂਗੇ ਸਿਰ पे ਸلسਲਾ ਕਿੰਨਾ ਚਿਰ ਚੱਲਦਾ 2004 ਦਿਨਾਂ ਹਵਤਾ ਬਤੋ ਆ ਦੱਸ ਦੇਣਾ ਉਤ ਤੋਂ ਬਾਅਦ ਫਿਰ ਤੁਸੀਂ ਚੁੱਪ ਕਰ ਜੰਨੇ ਹੋ ਇਹ ਤੁਹਾਡੀ ਚੁੱਪ ਕਰਨ ਵਾਲੀ ਜਿਹੜੀ ਸਮੱਸਿਆ ਗਈ ਜਿਹੜਾ ਤੁਹਾਡਾ ਚੁੱਪ ਦਾ ਵਰਤਾਰਾ ਹੈਗਾ ਉਸ ਚੁੱਪ ਦੇ ਖਾਤਰ ਜਿਹੜਾ ਪਿੱਛੇ ਜਿਹੜਾ ਇੱਕ ਕਾਤਲ ਦੇ ਕਤਲ ਹੋ ਰਿਹਾ ਸਭ ਤੋਂ ਪਹਿਲਾਂ ਦੀਵ ਸਿੱਧੂ ਦਾ ਕਤਲ ਕੀਤਾ ਗਿਆ ਬੜਾ ਮਿੱਥਕੇ ਕਤਲ ਕੀਤਾ ਗਿਆ ਉਹ ਸਟੇਟ ਦਾ ਇੱਕ ਸੱਸ ਜਿਹਨੇ ਕਤਲ ਕੀਤਾ ਪਰ ਅਸੀਂ ਨਹੀਂ ਸਮਝੇ ਨਹੀਂ ਜਾਗੇ ਸਾਡੇ ਲੋਕਾਂ ਨੇ ਸਾਡੇ ਉਹ ਗਦਾਰ ਕੁਝ ਲੀਡਰ ਆਗੂ ਜਿਹੜੇ ਆਪਣੇ ਆਪ ਨੂੰ ਲੀਡਰ ਆਗੂ ਕਹਾਉਂਦੇ ਆ ਕਿਸਾਨ ਦੁਨੀਆ ਦੇ ਵਿੱਚ ਹੋਣਾ ਚਾਹੇ ਕਿਸਾਨ ਦੁਨੀਆ ਤੋਂ ਬਾਹਰ ਹੋਣਾ ਉਹਨਾਂ ਨੇ ਇਕੱਲਾ ਛੜ ਦਿੱਤਾ ਦੀਪ ਸਿੱਧੂ ਉਹਨਾਂ ਨੇ ਉਸ ਸਟੇਟ ਦਾ ਜਿਹੜਾ ਹੱਥ ਠੋਕਿਆ ਬਣ ਕੇ ਜਿਹੜਾ ਦੀਪ ਸਿੱਧੂ ਨੂੰ ਜਿਹੜਾ ਕਤਲ ਕਰਵਾਇਆ ਉਹਦੇ ਪਿੱਛੇ ਉਹਨਾਂ ਲੋਕਾਂ ਦਾ ਹੱਥ ਆ ਤੁਸੀਂ ਕਦੇ ਸੋਚੀ ਨਹੀਂ ਸਿੱਧੂ ਮੂਸੇਵਾਲ ਦਾ ਕਤਲ ਹੁੰਦਾ ਇਹ ਸਰਕਾਰ ਇਹ ਜਿਹੜਾ ਕਿ ਆਮ ਆਦਮੀ ਪਾਰਟੀ ਦੇ ਵਿੱਚ ਇਹ ਇੰਨੇ ਕਤਲ ਕਿਉਂ ਹੋ ਰਹੇ ਆ ਕਦੇ ਤੁਸੀਂ ਸੋਚਿਆ ਭਗਵਤ ਮਾਨ ਤਾਂ ਇੱਕ पिंजਰੇ ਦਾ ਪੰਛੀ ਬਣ ਕੇ ਰਹਿ ਗਿਆ ਜੰਮ ਆਪਾ ਕਹਿੰਦੇ ਕਿ ਕਿ ਪਿੰਜਰੇ ਦੇ ਵਿੱਚ ਕੈਦ ਕੀਤਾ ਗਿਆ ਭਗਵਤ ਮਾਨ ਨੂੰ ਕੈਦ ਕਰਕੇ ਜਿਹੜਾ ਸ਼ਿਕਾਰੀ ਆ ਉਹ ਸ਼ਿਕਾਰ ਖੇਡ ਰਿਹਾਗਾ ਉਹ ਤੁਹਾਨੂੰ ਕੈਦ ਕਰਕੇ ਉਹ ਤੁਹਾਡੇ ਮਨਿਸਟਰ ਨੂੰ ਕੈਦ ਕਰਕੇ ਉਹ ਤੁਹਾਡੇ ਮੁੱਖ ਮੰਤਰੀ ਨੂੰ ਕੈਦ ਕਰਕੇ ਜਿਹੜਾ ਜੋ ਕੁਝ ਬਰਤਾਰਾ ਚੱਲ ਰਿਹਾਗਾ ਉਹ ਤੁਹਾਨੂੰ ਪਤਾ ਨਹੀਂ ਲੱਗਣ ਦਿੰਦਾ ਟਾੜਾ ਨਾਜਲਾ ਸੁਟਿਆ ਜਾਂਦਾ ਕਿ ਜੀ ਸਾਨੂੰ ਆ ਸਰਕਾਰ ਨੇ ਕਰ ਦਿੱਤਾ ਜੀ ਸਾਨੂੰ ਫਲਾਣੇ ਨੇ ਮਾਰ ਦਿੱਤਾ ਸਾਨੂੰ ਐਮਐਲਏ ਨੇ ਮਰਵਾ ਦਿੱਤਾ ਪਰ ਬੜਾ ਕੋਈ ਸਮਝਣ ਵਾਲਾ ਇਹਦੇ ਵਿੱਚ ਆ ਮੰਨ ਮੰਦੇ ਆਪਾਂ ਕਿ ਜ਼ਿੰਮੇਵਾਰੀ ਸਰਕਾਰ ਦੀ ਆ ਸਰਕਾਰ ਨੂੰ ਜ਼ਿੰਮੇਵਾਰੀ ਚੱਕਣੀ ਚਾਹੀਦੀ ਐ ਤੋ ਭੱਜਣਾ ਨਹੀਂ ਚਾਹੀਦਾ ਜੇ ਘਰ ਦੇ ਮੁਖੀ ਹੁੰਦੇ ਹੋਏ ਘਰ ਹੀ ਲੁੱਟਿਆ ਜਾਵੇ ਘਰ ਦੇ ਵਿੱਚ ਡਾਕ ਕੇ ਚੋਰੀਆਂ ਹੋ ਜਾਣਾ ਘਰ ਦਾ ਮੁਖੀ ਕਹੇ ਜੀ ਸਭ ਕੁਝ ਠੀਕ ਆ ਕੋਈ ਗੱਲ ਨਹੀਂ ਜੀ ਇਹ ਤਾਂ ਹੁੰਦਾ ਰਹਿੰਦਾ ਤੇ ਉੱਥੇ ਤੁਸੀਂ ਫਿਰ ਸ਼ੱਕ ਕਿਤੋਂ ਕਰੋਗੇ ਉਸ ਘਰ ਦੇ ਮੁਖੀ ਤੇ ਜਿਸ ਤਰ੍ਹਾਂ ਕਹਿੰਦੇ ਹੁੰਦੇ ਕਿ ਜਦੋਂ ਬਾੜ ਖੇਤ ਨੂੰ ਖਾਣ ਲੱਗ ਜਾਵੇ ਤਾਂ ਫਿਰ ਉਹ ਕਹਿੰਦੇ ਖੇਤ ਨਹੀਂ ਵੱਸ ਸਕਦਾ ਅੱਜ ਜਿਹੜੀ ਤੁਸੀਂ ਬਾੜ ਖੜੀ ਕੀਤੀ ਆ ਅੱਜ ਜਿਹੜੀ ਉਹ ਆਮਾ ਦੀ ਪਾਰਟੀ ਦੀ ਬਾੜ ਆ ਕਦੇ ਤੁਸੀਂ ਇਹ ਬਾੜ ਕਦੇ ਕਾਂਗਰਸ ਦੀ ਖੜੀ ਕੀਤੀ ਸੀ ਕਦੇ ਅਕਾਲੀਆਂ ਦੀ ਖੜੀ ਕੀਤੀ ਸੀ ਕਦੇ ਉਹਨਾਂ ਵੱਲੋਂ ਤੁਹਾਨੂੰ ਚੁੰਨੜੜ ਕੇ ਮਾਰਿਆ ਜਾਂਦਾ ਤੇ ਅੱਜ ਇਹ ਬਾਰਤਾਂ ਨੂੰ ਉਸ ਤੋਂ ਜ਼ਿਆਦਾ ਜਿਹੜਾ ਜਲਨ ਕਰਈ ਆ ਇਹ ਇਹ ਬਾਰ ਇਹ ਕੁਰਸੀਆਂ ਤੇ ਬੰਦੇ ਤੁਹਾਨੂੰ ਲੱਗਦਾ ਕਿ ਬਦਲੇ ਆ ਚਿਹਰੇ ਮੋਹਰੇ ਤੁਹਾਨੂੰ ਲੱਗਦੇ ਕਿ ਚਿਹਰੇ ਬਦਲੇ ਆ ਸੋਚ ਉਹੀ ਆ ਇਹਨਾਂ ਦੀ ਔਰਿੰਗ ਜੇ ਤੋਂ ਲੈ ਕੇ ਜਿਹੜਾ ਹੁਣ ਤੱਕ ਜੋ ਵਰਤਾਰਾ ਹੁੰਦਾ ਆ ਰਿਹਾ ਜੋ ਉਸ ਟਾਈਮ ਜਿਹੜਾ ਟਾਈਮ ਬਦਲ ਗਿਆ ਉਹ ਟਾਈਮ ਤੋਂ ਬਾਅਦ ਜਿਹੜਾ ਇੱਕ ਸਿਸਟਮ ਬਦਲ ਗਿਆ ਸਿਸਟਮ ਦੇ ਥੱਲੇ ਜਿਹੜਾ ਆਪਾਂ ਕਹਿੰਦੇ ਕਿ ਕੈਰ ਹੁੰਦੇ ਆ ਉਹਨਾਂ ਦੇ ਕੈਰਾਂ ਦੇ ਨਾਂ ਬਦਲ ਗਏ ਤੇ ਸਾਡਾ ਉਹ ਔਰੰਗਜ਼ੇਬ ਅਫਦਾਲੀ ਤੋਂ ਲੈ ਕੇ ਜਿਹੜਾ ਅੱਜ ਤੱਕ ਇਤਿਹਾਸ ਵੇਖ ਲਓ ਕਿ ਸਾਡੇ ਸਿੰਘਾਂ ਨੇ ਉਦੋਂ ਵੀ ਜਿਹੜਾ ਡਟ ਕੇ ਮੁਕਾਬਲਾ ਕੀਤਾ ਚਾਹੇ ਕਿਸੇ ਮਰਜ਼ੀ ਸਰਕਾਰ ਹੋਵੇ ਤੇ ਅੱਜ ਦੀ ਸਰਕਾਰ ਹੋਵੇ ਤੇ ਪਹਿਲੀ ਸਰਕਾਰਾ ਹੁਣ ਉਹਨਾਂ ਨੇ ਤੁਹਾਨੂੰ ਖਤਮ ਕਰਦੇ ਜੋਰ ਜਿਹੜਾ ਪੂਰਾ ਲਾਇਆ ਅੱਡੀ ਚੋਟੀ ਦਾ ਜੋਰ ਲਾਇਆ ਅੱਜ ਵੀ ਉਵੇਂ ਜੋਰ ਲੱਗ ਰਹੇ ਆ ਪੰਜਾਬ ਦਾ ਅੱਧਾ ਹਿੱਸਾ ਜਵਾਨੀ ਉਹ ਸੋਚ ਮਾਰ ਦਿੱਤੀ ਜਿਹੜੀ ਸੋਚ ਨੇ ਬੜਾ ਕੁਝ ਕਰਨਾ ਸੀ ਬੜਾ ਅੱਗੇ ਜਾਣਾ ਸੀ ਬੜਾ ਅੱਗੇ ਜਿਹੜਾ ਵਿਚਰਨਾ ਸੀ ਬੜੀ ਉਹ ਸੋਚ ਉਹ ਤਕੜੀ ਸੋਚ ਉਹ ਸੋਚ ਨੂੰ ਜਿਹੜਾ ਇਹ ਖਤਮ ਕਰਨ ਦੇ ਵਿੱਚ ਤੁਲੀਆਂ ਸਰਕਾਰਾਂ ਨੇ ਇਹ ਤਾਨੂੰ ਲੱਗਦਾਗਾ ਕਿ ਆਹ ਬਰਤਾਰਾ ਹੋਊਗਾ ਇਹ ਆਮ ਕਤਲ ਹੋਊਗਾ ਸੁਖਵਿੰਦਰ ਸਿੰਘ ਸੈਣੀ ਦਾ ਇਹ ਆਮ ਕਤਲ ਨਹੀਂ ਹੈ ਇਹ ਇੱਕ ਇੱਕ ਚੁਣ ਕੇ ਕਤਲ ਕੀਤਾ ਗਿਆ ਇਹਦੇ ਵਿੱਚ ਵੱਡੀ ਵੱਡੀ ਸਾਸਾ ਕੋਈ ਇਹਦੇ ਵਿੱਚ ਪੈਸੇ ਦਾ ਲੈਣ ਦੇਣ ਨਹੀਂ ਬੇਸ਼ੱਕ ਉਸ ਪਿੰਡ ਦੇ ਮੁੰਡੇ ਬੇਸ਼ੱਕ ਉਸ ਦੇ ਯਾਰ ਦੋਸਤ ਕਿਉਂ ਨਾ ਹੋਣਾ ਤੇ ਇੱਥੇ ਸਾਨੂੰ ਮਾਰੇ ਆਪਣੇ ਆਣੇ ਜਦੋਂ ਮਾਰੇ ਆ ਅਸੀਂ ਬੇਗਾਨਿਆਂ ਤੋਂ ਨਹੀਂ ਮਰਦੇ ਨਾ ਸਾਨੂੰ ਬੇਗਾਨਿਆਂ ਤੋਂ ਖਤਰਾ ਸਾਨੂੰ ਆਪਣੇ ਤੋਂ ਖਤਰਾ ਆਪਣੇ ਯਾਰਾਂ ਤੋਂ ਖਤਰਾ ਆਪਣੀਆਂ ਸਰਕਾਰਾਂ ਤੋਂ ਖਤਰਾ ਸਾਨੂੰ ਨਾ ਚੀਨ ਦਾ ਅਮਰੀਕਾ ਦਾ ਕੋਈ ਪਾਕਿਸਤਾਨ ਜਾਂ ਕਿਸੇ ਹੋਰ ਸਰਕਾਰ ਤੋਂ ਖਤਰਾ ਨਹੀਂ ਸਾਨੂੰ ਆਲ ਦੀ ਸਰਕਾਰ ਤੋਂ ਖਤਰਾ ਉਹ ਚਾਹੇ ਕੇਂਦਰ ਦੀ ਸਰਕਾਰ ਹੋਵੇ ਚਾਹੇ ਉਹ ਪੰਜਾਬ ਦੀ ਸਰਕਾਰ ਹੋਵੇ ਸਾਨੂੰ ਇਹ ਤੁਸੀਂ ਸਮਝਣ ਦੀ ਬੜੀ ਜ਼ਰੂਰਤ ਆ ਕਿ ਅਸੀਂ ਰੌਲਾ ਪਾ ਲੈਂਦੇ ਆ ਪਰ ਉਹਦੀ ਤਹਿ ਤੱਕ ਨਹੀਂ ਜਾਂਦੇ ਜੜ ਤੱਕ ਨਹੀਂ ਜਾਂਦੇ ਇਹ ਬੜਾ ਕੁਝ ਸਾਢੇ ਚੋ ਜਿਹੜਾ ਪਾੜਿਆ ਜਾਂਦਾ ਸਾਨੂੰ ਇੱਕ ਅਸੀਂ ਇੱਕ ਮੁੱਠ ਹੁੰਨੇ ਆ ਸਾਨੂੰ ਫਿਰ ਖੰਡਾਇਆ ਜਾਂਦਾ ਸਾਨੂੰ ਪਾੜਿਆ ਜਾਂਦਾ ਸਾਨੂੰ ਫਿਰ ਆਪਣੇ ਹੀ ਬੰਦਿਆਂ ਉੱਤੇ ਜਿਹੜਾ ਕਿ ਸ਼ੱਕ ਦੀ ਕਿਰਨਾ ਕੀਤੀ ਜਾਂਦੀ ਆ ਜੋ ਆ ਕੇ ਭਾਈ ਅੰਮਰਪਾਲ ਸਿੰਘ ਦੇ ਨਾਲ ਹੋਇਆ ਕੋਈ ਅੰਮਰਪਾਲ ਸਿੰਘ ਦੇ ਨਾਲ ਜਿਹੜਾ ਐਮਪੀ ਬਣਿਆ ਹੋਵੇ ਤੇ ਤੁਸੀਂ ਕਿੱਦੇ ਬੋਲੇ ਦੱਸੋ ਕੱਠ ਕਿੱਦੇ ਕਿ ਕਿਤੇ ਆ ਇਹ ਸੋਚਾਂ ਨੇ ਸਾਨੂੰ ਲੈ ਕੇ ਬਹਿ ਜਾਣਾਗਾ ਕਿ ਜੀ ਉਹ ਫਲਾਣਾ ਖਾਸਤਾਨੀ ਆ ਉਹ ਫਲਾਣੇ ਨੇ ਅੰਬਰ ਸੇ ਸਕੇ ਆ ਉਹ ਫਲਾਣਾ ਇੰਝ ਕਰਦਾ ਜੀ ਧਮਕਾ ਕਰਦਾ ਜੀ ਇਹ ਸਾਡੀਆਂ ਸੋਚਾਂ ਨੇ ਸਾਡੀਆਂ ਇਹ ਗੁਲਾਮ ਸੋਚਾਂ ਇਸ ਕਰਕੇ ਸਾਨੂੰ ਜਿਹੜਾ ਚੁੰਚਣ ਕੇ ਕਿਉਂ ਮਾਰਿਆ ਜਾ ਰਿਹਾ ਅਸੀਂ ਕਿਹਦੇ ਕਹਿੰਦੇ ਆ ਜੀ ਸਾਡੇ ਥੱਲੇ ਦੀਵ ਸਟ੍ਰੀਟ ਮਾਰ ਰਹੀ ਆ ਅਸੀਂ ਕਹਿੰਦੇ ਨੇ ਕਿਦੇ ਸਾਨੂੰ ਅਜਾਸੀਆ ਮਾਰ ਰਹੀ ਆ ਅਸੀਂ ਕਹਿੰਦੇ ਨੇ ਕਿਦੇ ਸਾਨੂੰ ਧਮਕਾ ਮਾਰ ਰਿਹਾ ਕਿਦੇ ਕਹਿੰਦੇ ਅਸੀਂ ਗੈਂਗਸਟਰ ਮਾਰ ਰਿਹਾ ਸਾਨੂੰ ਸਾਨੂੰ ਕੌਣ ਮਾਰਿਆ ਸਾਨੂੰ ਅਸਲੀ ਪਤਾ ਹੀ ਨਹੀਂ ਲੱਗ ਰਿਹਾ ਅਜੇ ਤੱਕ ਕਿ ਸਾਨੂੰ ਕੌਣ ਖਤਮ ਕਰ ਰਿਹਾ ਅੱਜ ਪੁਲਿਸ ਕਹਿ ਰਹੀ ਆ ਇਹ ਜੀ ਕਾਤਲ ਇਦਾਂ ਦਾ ਪੈਸਾਂ ਦੇ ਲੈ ਕੇ ਕਤਲ ਸੀ ਇਹ ਰਾਂਜ ਰਾਂਜਸ ਸੀ ਇਹ ਕੋਈ ਰਾਂਜ ਦੇਸ ਨਹੀਂ ਸੀ ਇੱਕ ਆਪਾਂ ਕਹਿੰਦੇ ਆ ਕਿ ਪੰਜਾਬੀ ਦੇ ਵਿੱਚ ਕਹਿੰਦੇ ਹੁੰਦੇ ਆ ਮਾਫ ਕਰਨਾ ਵੀ ਇੱਕ ਕੱਡਾ ਜਿਹੜਾ ਕੱਢਿਆ ਗਿਆ ਇਹ ਉਹ ਚੀਜ਼ ਹੈ ਇਹ ਜਿਹੜਾ ਇੱਥੇ ਬੋਲਦਾ ਸੱਚ ਮਿੱਤਰੋ ਉਹਦੇ ਬੈਰੀ ਬਣ ਜਾਂਦੇ ਲੱਖ ਮਿੱਤਰੋ ਇਹ ਗੀਤ ਦੀ ਤੁਸੀਂ 17 ਸੁਣੀਆਂ ਹੋਣੀਆਂ ਸਾਰਿਆਂ ਨੇ ਇਹ ਉਹੀ ਕਹਾਣੀ ਆ ਉਹੀ ਸਾਰਾ ਕੁਝ ਆ ਇਹ ਤੈਨੂੰ ਪੁਲੇਖੇ ਪਾਉਣ ਦੀ ਖਾਤਰ ਆ ਅੱਜ ਬੜੇ ਅੰਬਰ ਰਚੇ ਜਾ ਰਹੇ ਆ ਅੱਜ ਦੋਨੂੰ ਫੜ ਲਿਆ ਇਹ ਤੈਨੂੰ ਫੜ ਲਿਆ ਕੱਲ ਨੂੰ ਹੋਰ ਫੜ ਲੈਣਗੇ ਚਾਰ ਨੂੰ ਫੜ ਲਿਆ ਅੱਜ ਅਸੀਂ ਉਹ ਹਥਿਆਰ ਬਰਾਮਦ ਕਰਾ ਲਿਆ ਉਹ ਹਥਿਆਰ ਕਿੱਥੋਂ ਆਇਆ ਕਿਨੇ ਮਹੱਇਆ ਕੀਤਾ ਉੱਥੇ ਤੱਕ ਨਹੀਂ ਸੀ ਜਾਣਾ ਤੇ ਨਹੀਂ ਸਾਨੂੰ ਜਾਣ ਦੇਣਾ ਸਰਕਾਰਾਂ ਨੇ ਜੇਕਰ ਜਾਣ ਦੀ ਕੋਸ਼ਿਸ਼ ਕਰਾਂਗੇ ਸਾਡੇ ਤੁਹਾਡੇ ਵੀ ਗੋਲੀਆਂ ਵੱਜ ਸਕਦੀਆਂ ਨੇ ਸਾਨੂੰ ਫਿਰ ਕੱਲਿਆਂ ਕੀਤਾ ਜਾਂਦਾ ਦੇਖਦੇ ਕਿ ਜਿਹੜਾ ਕਿ ਧਰਨੇ ਦੇ ਵਿੱਚ ਮਜ਼ਾਰਿਆਂ ਦੇ ਵਿੱਚ ਕੋਈ ਬੋਲਦਾ ਜਾਂ ਕੋਈ ਸੋਸ਼ਲ ਮੀਡੀਆ ਤੇ ਬੋਲਦਾ ਜਾਂ ਸਾਨੂੰ ਲੱਗਦਾ ਕਿ ਇਹ ਮੂੰਹ ਵੇਟਾ ਖੜੀ ਨਾ ਕਰ ਦੇਵੇ ਲੱਗਦਾ ਕਿ ਸਾਨੂੰ ਇਹਨਾਂ ਦੇ ਬੋਲਾਂ ਦੇ ਵਿੱਚ ਤਾਕਤ ਆ ਤੇ ਉਹ ਬੰਦੇ ਨੂੰ ਇਹ ਚੁਣ ਕੇ ਮਾਰ ਦਿਆ ਫਿਰ ਫਿਰ ਉਹ ਗੈਂਗਸਟਰਾਂ ਦਾ ਨਾਂ ਲਿਆ ਜਾਂਦਾ ਪੜੋ ਗੈਂਟਰ ਨਹੀਂ ਪ੍ਰਭੂ ਮਾਰਦੇ ਤੈਨੂੰ ਇਹ ਬੜਾ ਇੱਕ ਸੋਚਣ ਤੇ ਸਮਝਣ ਦੀ ਜ਼ਰੂਰਤ ਆ ਇੱਥੇ ਇਹ ਕਾਤਲ ਤੈਨੂੰ ਮਿਤਕੇ ਕਰਾਏ ਜਾ ਰਹੇ ਆ ਪਰ ਤੁਸੀਂ ਨਹੀਂ ਸਮਝਿਆ ਜਦ ਤੱਕ ਤੇ ਨਾ ਹੀ ਸਮਝਣਾ ਪਰ ਇੱਕ ਸਰਕਾਰਾਂ ਨੂੰ ਇਹ ਵੀ ਚਾਹੀਦਾ ਕਿ ਇਹ ਉਹ ਕੌਮ ਆ ਇਹ ਉਹ ਲੋਕ ਨੇ ਜਿਨ੍ਹਾਂ ਨੇ ਕਿ ਆਪਣੇ ਸਮੇਂ ਸਰ ਤੁਸੀਂ ਕਾਤਲ ਕੀਤੇ ਪਰ ਇਹਨਾਂ ਨੇ ਬਦਲਾ ਸਮੇਂ ਸਰ ਲੈ ਲੇਤਾਗਾ ਸਮੇਂ ਸਰ ਜਿਹੜਾ ਬਦਲਾ ਲੈਂਦੇ ਰਹੇ ਆ ਨੌਜਵਾਨ ਬੇਸਕ ਤੁਸੀਂ ਕਿੰਨੇ ਮਰਦਿਆਂ ਨੂੰ ਖਤਮ ਕਰ ਲੋ ਪਰ ਸੋਚ ਖਤਮ ਨਹੀਂ ਹੁੰਦੀ ਕਰੇ ਨੌਜਵਾਨੀ ਸੋਚ ਉਹ ਸਿੱਕੀ ਦੀ ਸਵੇਟ ਖਤਮ ਨਹੀਂ ਹੁੰਦੀ ਅੱਜ ਤਾਂ ਨੂੰ ਲੱਗਦਾ ਕਿ ਇਹ ਆਮ ਕਾਤਲ ਹੋ ਗਿਆ ਜੀ ਇਹ ਰਾਂਸ ਦਾ ਕਤਲ ਹੋ ਗਿਆ ਇਹ ਲੋਕਾਂ ਦੇ ਵਿੱਚ ਭਰਮ ਪਾ ਦਿੱਤਾ ਜੀ ਉਹਨੇ ਯਾਰ ਮਾਰ ਕਰ ਦਿੱਤੀ ਉਦੋਂ ਯਾਰ ਮਾਰ ਕੀਤੀ ਨਹੀਂ ਉਦੋਂ ਕਰਵਾਈ ਗਈ ਆ ਉਹ ਤੋਂ ਮਰਵਾਇਆ ਗਿਆਗਾ ਸਿੱਧੂ ਮੂਸੇਵਾਲਾ ਨਹੀਂ ਮਰਿਆ ਤੇ ਮਰਵਾਇਆ ਗਿਆ ਸਰਕਾਰਾਂ ਵੱਲੋਂ ਦੀਪ ਸਿੱਧੂ ਨਹੀਂ ਮਰਿਆ ਮਰਵਾਇਆ ਗਿਆ ਬੜੇ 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 ਜਿਹੜੇ ਕਿ ਤੁਸੀਂ ਬੜਾ ਲੰਬਾ ਇਤਿਹਾਸ ਆ ਪੜ ਕੇ ਚੱਕ ਕੇ ਦੇਖ ਲਓ ਸਾਡੇ ਅੱਜ ਬੱਚਿਆਂ ਨੂੰ ਤਰਫਾ ਤਰਫਾ ਕੇ ਭਾਈ ਬਲਬੀਰ ਸਿੰਘ ਨੇ ਅੱਜ ਤੋਂ 42 43 ਸਾਲ ਪਹਿਲਾਂ ਗੱਲ ਕਹੀ ਸੀ ਕਿ ਆਉਣ ਵਾਲਾ ਸਮਾਂ ਉਪਵੇਖਾ ਕਿ ਤੁਹਾਡੇ ਬੱਚਿਆਂ ਨੇ ਬੰਜਰੇ ਦੇ ਵਿੱਚ ਪੈ ਪੈ ਕੇ ਮਰਨਾ ਤੜਪ ਤੜਪ ਕੇ ਮਰਨਾ ਤੁਹਾਨੂੰ ਉਹ ਗੱਲ ਅੱਜ ਸੱਚ-ਸਾਬਤ ਹੋ ਰਹੀ ਆ ਅੱਜ ਸਾਡੇ ਬੱਚਿਆਂ ਨੂੰ ਅੱਜ ਸਾਡੇ ਨੌਜਵਾਨਾਂ ਨੂੰ ਇਹ ਸਰਕਾਰਾਂ ਇਹ ਗੰਦਾ ਸਿਸਟਮ ਮਾਰ ਰਿਹਾ ਭਰਾਵੋ ਇਹ ਤੁਸੀਂ ਆਜ਼ਾਦੀ ਤੁਸੀਂ ਕਹਦੇ ਹੋ ਕਿ ਅਸੀਂ ਆਜ਼ਾਦੀ ਦਿੱਤੀ ਆ ਅਸੀਂ ਸਿਰ ਦਿੱਤੇ ਆ ਅਸੀਂ ਕੁਰਬਾਨੀਆਂ ਕੀਤੀਆਂ ਆਲਾ ਕਹਿੰਦਾ ਕਰੀ ਜਾਓ ਅਸੀਂ ਕੀ ਕਰੀਏ ਉਹਨਾਂ ਨੂੰ ਕੁਰਸੀਆਂ ਪਿਆਰੀਆਂ ਨੇ ਪੰਜਾਬ ਚ ਠੱਠੇ ਖੂ ਦੇ ਵਿੱਚ ਜਾਵੇ ਬੜਾ ਕੁਝ ਬੜਾ ਕੁਝ ਬੋਲਣ ਨੂੰ ਆ ਇੱਥੇ ਤੇ ਇਸ ਕਰਕੇ ਜਿਹੜੀਆਂ ਸਰਕਾਰਾਂ ਨੇ ਇਹ ਉਹ ਚਾਹੇ ਸਰਕਾਰ ਕੋਈ ਵੀ ਹੋਵੇ ਜਦੋਂ ਕੁਰਸੀ ਹਥਿਆ ਲੈਂਦੇ ਆ ਜਦੋਂ ਕੁਰਸੀ ਥੱਲੇ ਆ ਜਾਂਦੀ ਆ ਉਦੋਂ ਸੋਚ ਉਹ ਕਿਸੇ ਦੇ ਦੂਦਰੇ ਪਾਸੇ ਗੁਲਾਮ ਹੋ ਜਾਂਦੀ ਆ ਉਹਨਾਂ ਦੀ ਜਿਹੜੀ ਸੋਚ ਆ ਜਿਹੜੀ ਕਹਿੰਦੇ ਆ ਕਿ ਅੱਜ ਤੁਹਾਡੇ ਵਿੱਚ ਰਹਾਂਗੇ ਅਸੀਂ ਆਮ ਆਦਮੀ ਪਾਰਟੀ ਬਣ ਕੇ ਚੱਲਾਂਗੇ ਉਹੀ ਪੁਲਸ ਹੁੰਦੀ ਆ ਉਹੀ ਤੁਹਾਡੇ ਭੈਣ ਭਰਾ ਹੁੰਦੇ ਆ ਪੁਲਸ ਦੇ ਵਿੱਚ ਤੇ ਉਹੀ ਫਿਰ ਬੁੱੱਚੜ ਬਣ ਜਾਂਦੇ ਆ ਉਹੀ ਫਿਰ ਕਤਲ ਕਰਦੇ ਆ ਤੁਹਾਡੇ ਬੱਚਿਆਂ ਦਾ ਅਨਕਾਊਂਟਰ ਕਰਦੇ ਆ ਝੂਠੇ ਪੁਲਸ ਮੁਕਾਬਲੇ ਬਣਾਉਂਦੇ ਆ ਉਹ ਬੱਚੇ ਸਿੱਖਾਂ ਦੇ ਹੁੰਦੇ ਆ ਪਰ ਤ्यों ਕੀਤਾ ਜਾਂਦਾ ਉਹਨਾਂ ਦੀ ਇੱਕ ਮਾਨਸਿਕਤਾ ਇੱਕ ਉਹਨਾਂ ਦੇ ਪਿੱਛੇ ਬੜਾ ਅੜੰਬਰ ਰਚਿਆ ਤੇ ਉਹ ਤੁਹਾਨੂੰ ਪਤਾ ਨਹੀਂ ਲੱਗਣ ਦਿੱਤਾ ਜਾਂਦਾ ਕਿ ਕਵੇਂ ਤੁਹਾਡੇ ਤੋਂ ਕਤਲ ਕਰਵਾਏ ਗਏ ਆ ਜਿਹੜਾ ਇਹ ਕਤਲ ਆ ਇਹ ਬੜਾ ਬੜਾ ਕਤਲ ਆ ਜੇਕਰ ਤੁਸੀਂ ਅੱਜ ਚੁੱਪ ਹੋ ਗਏ ਹਲਤਾ ਭੋਗਤਿਕ ਬੋਲ पे ਜੇਕਰ ਤੁਸੀਂ ਇੱਕ ਸੰਘਰਸ਼ ਨਾ ਵਿੱਡਿਆ ਜੇ ਤੁਸੀਂ ਅੰਬਰਦਪਾਲ ਸਿੰਘ ਨੂੰ ਸੜਾਇਆ ਹੁੰਦਾ ਅੰਬਰਦਪਾਲ ਸਿੰਘ ਦੇ ਉੱਪਰ ਝੂਠੇ ਮੁਕਾਦਮੇ ਕੇਸਦਾਰ ਦੇ ਨਾ ਹੁੰਦੇ ਅੰਬਰਦਪਾਲ ਸਿੰਘ ਦੇ ਵਿਰੋਧੀ ਅੱਜ ਜਿਹੜੇ ਕਿ ਚਾਹੇ ਚੋਲਿਆਂ ਵਾਲੇ ਹੋਣ ਚਾਹੇ ਉਹ ਦਮਾਲਿਆਂ ਵਾਲੇ ਹੋਣ ਆਦੇ ਕੋ ਉਹਨਾਂ ਨੂੰ ਤੇਰਖੜੀ ਕਰਕੇ ਬਣਾ ਦਿੱਤਾ ਕਿ ਭਾਈ ਅੰਮਰਪਾਲ ਸਿੰਘ ਨੇ ਇਹ ਕਤਲ ਕੀਤਾ। ਪਤ ਕਤਲ ਕੌਣ ਕਰਦਾ ਸਾਰਿਆਂ ਨੂੰ ਪਤਾ। ਜਿੰਨਾਂ ਲੋਕਾਂ ਨੇ ਇਤਿਹਾਸ ਪੜ੍ਹਿਆ ਉਹਨਾਂ ਨੂੰ ਇਹ ਦੱਸੋ ਕਿ ਪਤਾ ਨਹੀਂ ਹੋ ਸਕਦਾ ਸਾਰਾ ਕੁਝ ਪਤਾ ਪਰ ਇੱਥੇ ਲੋਕ ਖਰੀਦੇ ਜਾ ਸਕਦੇ ਐ ਇੱਥੇ ਕਰੋਨਾ ਦੇ ਵਿੱਚ ਇੱਥੇ ਮੰਡੀਆਂ ਲੱਗ ਜਾਂਦੀਆਂ ਨੇ। ਮੈਂ ਬੜਾ ਕੁਝ ਇੱਥੇ ਕਹਿ ਕਹਿ ਸਕਦਾਗਾ ਥੋੜਾ ਜਿਹਾ ਗਲਾ ਖਰਾਬ ਕਰਕੇ ਅੱਜ ਜਿਹੜਾ ਬਾਲਾ ਬੋਲਿਆ ਨਹੀਂ ਜਾਂਦਾ। ਇਹ ਜਿਹੜਾ ਧੰਨਵਾਦ ਤੁਹਾਡੇ ਜਿਹੜਾ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ। ਇਹ ਤੇ ਆਮਲ ਕਰਨ ਵਾਲਾ ਗੌਰ ਆ ਤੇ ਅਗਲਾ ਨਿਸ਼ਾਨਾ ਕਿਹੜਾ ਹੈਗਾ ਇਹ ਵੀ ਜਿਹੜਾ ਮਿੱਥਿਆ ਪਿਆਗਾ ਕਿ ਕਿਹੜਾ ਸਰਕਾਰ ਖਿਲਾਫ ਬੋਲਦਾ ਸਰਕਾਰ ਖਿਲਾਫ ਨਹੀਂ ਬੋਲਦਾ ਉਹਦੀ ਇੱਕ ਸੋਚ ਬੋਲਦੀ ਆ ਉਹ ਸੋਚ ਕਹਿੰਦੀ ਆ ਕਿ ਅਸੀਂ ਆਪਣੇ ਚਾਹੇ ਕੋਈ ਮਰਜ਼ੀ ਸਰਕਾਰ ਹੋਵੇ ਅਸੀਂ ਆਪਣੇ ਏਜੰਡੇ ਨੂੰ ਤੁਸੀਂ ਜਿਹੜਾ ਸਾਡੇ ਉੱਤੇ ਧੱਕੇ ਨਾਲ ਲਾਗੂ ਕਰਿਓ ਅਸੀਂ ਉਹਦਾ ਵਿਰੋਧ ਕਰਦੇ ਆ ਸਾਡੇ ਨਾਲ ਕਿਸੇ ਜਾਤੀ ਦਾ ਕਿਸੇ ਨਾਲ ਦੁਸ਼ਮਣੀ ਨਹੀਂ ਪਰ ਉਹਨਾਂ ਦੀ ਜਾਤੀ ਦੁਸ਼ਮਣੀਆਂ ਜਿਹੜੇ ਤੁਸੀਂ ਸਰਕਾਰਾਂ ਚੁਣਦੇ ਆਪਣੇ ਹੱਥੀ ਉਹੀ ਤੁਹਾਨੂੰ ਮਾਰ ਦਿੰਦੀਆਂ ਨੇ ਤੇ ਇਸ ਕਰਕੇ ਬੜਾ ਕੁਝ ਕਹਿਣ ਨੂੰ ਅਗਲੀ ਵੀਡੀਓ ਤੁਹਾਨੂੰ ਲੈ ਕੇ ਆਵਾਂਗੇ ਆਪਣੇ ਕਮੈਂਟ ਤੇ ਸ਼ੇਅਰ ਜਰੂਰ ਕਰਨਾ ਧੰਨਵਾਦ ਵਰਜੇਖਾ ਖਾਲਸਾ ਵਰਜੇ ਕੀ ਫਤਿਹ